ਅਕਾਲ ਦੋਸਤੋ, ਸਵੇਰ ਦਾ ਵਕਤ ਆ ਔਰ ਸਵੇਰ ਦੀ ਸੈਰ ਤੇ ਆਇਆ ਸੀ ਔਰ ਥੋੜ੍ਹਾ ਜਿਹਾ ਠੰਡ ਹੋਣ ਕਰਕੇ ਹੁਣ ਮੈਂ ਨਾ ਜਲਦੀ ਨਹੀਂ ਉੱਠਦਾ। ਔਰ ਸੂਰਜ ਦੀਆਂ ਪਹਿਲੀਆਂ ਕਿਰਨਾਂ ਜਿਹੜੀਆਂ ਉਹ ਨਿਕਲ ਆਈਆਂ ਔਰ ਮੇਰੇ ਪਿੱਛੇ ਤੁਸੀਂ ਉਹ ਦੇਖ ਰਹੇ ਜੇ ਦੂਰ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਨਾਂ ਦੇ ਉੱਤੇ ਸਾਡੇ ਕੈਰੋਂ ਯੂਨੀਵਰਸਿਟੀ ਦੀ ਤਮੀਰ ਹੋ ਰਹੀ ਆ, ਜਿਹਦਾ ਅੱਧਾ ਅਧੂਰਾ ਜਿਹਾ ਕਾਰਜ ਚੱਲ ਰਿਹਾ। ਔਰ ਇਹ ਸਾਡੀਆਂ ਪਿੰਡ ਦੇ ਖੇਤ ਨੇ, ਜਿਨ੍ਹਾਂ ਦੇ ਵਿੱਚ ਮੈਂ ਸੈਰ ਕਰਦਾ। 2-2.5 ਕਿਲੋਮੀਟਰ ਖੇਤਾਂ ਦੇ ਵਿੱਚ ਦੀ ਸੈਰ ਕਰਦਿਆਂ ਕਰਦਿਆਂ ਇੱਥੇ ਚੱਲਦਾ ਆਉਣਾ, 2-2.5 ਕਿਲੋਮੀਟਰ ਹੀ ਵਾਪਸ ਚੱਲ ਜਾਈਦਾ ਇਹਦੇ ਨਾਲ। 3-4 ਕਿਲੋਮੀਟਰ ਜਿਹੜਾ ਹੋ ਜਾਂਦਾ। ਤੁਸੀਂ ਦੇਖ ਸਕਦੇ ਜੇ ਆ ਮੇਰੇ ਡੌਗੀ ਮੇਰੇ ਨਾਲ ਨੇ ਤੇ ਇਹਨਾਂ ਦੀ ਵੀ ਲਗਭਗ ਸੈਰ ਹੋ ਜਾਂਦੀ। ਅੱਜ ਛੋਟਾ ਕਸਾਈ ਮਰ ਗਿਆ ਇਹਨਾਂ ਚੋਂ। ਔਰ ਜਦੋਂ ਅਸੀਂ ਤਾਂ ਸਵੇਰੇ ਇਕੱਲੇ ਸੈਰ ਕਰਦੇ ਆਂ ਤੇ ਸਵੇਰ ਦਾ ਜਿਹੜਾ ਇਹ ਵਾਤਾਵਰਨ ਆ, ਤੁਸੀਂ ਦੇਖ ਸਕਦੇ ਖੇਤਾਂ 'ਚ ਕਣਕਾਂ ਆਪਣੀ ਚਾਦਰ ਵਾਂਗੂ ਤਹਿ ਜਿਹੀ ਮਾਰ ਰਹੀਆਂ, ਹਰਿਆਲੀ ਨਜ਼ਰ ਆਉਣ ਲੱਗ ਪਈ ਖਾਲੀ ਖਾਲੀ ਖੇਤਾਂ 'ਚ। ਕੁਝ ਕਣਕਾਂ ਬੀਜੀਆਂ ਗਈਆਂ, ਕੁਝ ਉੱਗ ਪਈਆਂ, ਕੁਝ ਬੀਜੀਆਂ ਜਾ ਰਹੀਆਂ। ਔਰ ਇਹਦੇ 'ਚ ਕਈ ਵਿਚਾਰ ਆ ਜਿਹੜੇ ਸਵੇਰੇ ਸੈਰ ਕਰਦਿਆਂ ਕਰਦਿਆਂ ਦਿਮਾਗ 'ਚ ਆਉਂਦੇ ਆ, ਜਿਹੜੇ ਆਪਣੇ ਵੇਖਣ ਵਾਲੇ ਦੇਸ਼ ਵਿਦੇਸ਼ 'ਚ ਮਿੱਤਰ ਪਿਆਰਿਆਂ ਨਾਲ ਸਾਂਝੇ ਕੀਤੇ ਜਾਣ। ਇੱਕ ਵਿਚਾਰ ਮੇਰੇ ਦਿਮਾਗ 'ਚ ਆਇਆ, ਕੱਲ੍ਹ ਕਿਤੇ ਪੜ੍ਹਿਆ ਸੀ ਵੀ ਸਾਨੂੰ ਰਿਸ਼ਤੇ ਬਦਲਣ ਦੀ ਜਗ੍ਹਾ ਕਈ ਵਾਰੀ ਖੁਦ ਹੀ ਬਦਲ ਜਾਣਾ ਹੁੰਦਾ ਤੇ ਉਹ ਜ਼ਿਆਦਾ ਬਿਹਤਰ ਹੁੰਦਾ। ਤੇ ਸਾਡੀ ਸ਼ਿਕਾਇਤ ਇਹੋ ਰਹਿੰਦੀ ਹੈ ਕਿ ਫਲਾਨਾ ਨਹੀਂ ਚੰਗਾ, ਫਲਾਨਾ ਨਹੀਂ ਚੰਗਾ। ਔਰ ਸਾਨੂੰ ਕੋਈ ਕਹਿ ਦੇਵੇ ਕਿ ਉਹ ਫਲਾਨਾ ਬੰਦਾ ਚੰਗਾ ਨਹੀਂ, ਅਸੀਂ ਆਪਣੀ ਰਾਏ ਬਣਾ ਲੈਂਦੇ ਹਾਂ ਵੀ ਉਹ ਵਾਕਈ ਚੰਗਾ ਨਹੀਂ ਹੋਣਾ। ਪਰ ਜਿੰਨਾ ਚਿਰ ਅਸੀਂ ਕਿਸੇ ਦੇ ਨਾਲ ਵਿਚਰਦੇ ਨਹੀਂ, ਚੱਲਦੇ ਨਹੀਂ, ਜਿੰਨਾ ਚਿਰ ਸਾਨੂੰ ਸਾਰੀ ਪਤਾ ਨਹੀਂ ਲੱਗ ਜਾਂਦਾ, ਓਨਾ ਚਿਰ ਸੁਣੀ ਸੁਣਾਈ ਗੱਲ ਤੇ ਯਕੀਨ ਨਹੀਂ ਕਰਨਾ ਚਾਹੀਦਾ। ਔਰ ਪਹਿਲੀ ਗੱਲ ਜਿਹੜੀ ਮੈਂ ਕਰ ਰਿਹਾ ਹਾਂ, ਬਦਲਣਾ ਸਾਨੂੰ ਹੁੰਦਾ, ਨਾ ਕਿ ਦੂਜੇ ਨੂੰ।
ਇਹ ਮੈਂ ਨਹੀਂ ਕਹਿ ਰਿਹਾ, ਇਹ ਮੈਂ ਵਿਚਾਰ ਪੜ੍ਹੇ ਆ ਔਰ ਜਿਹਦੀ ਗਹਿਰਾਈ ਇਹੀ ਆ ਵਿਚਾਰਾਂ ਦੀ ਕਿ ਵਾਕਿਆ ਹੀ ਸਾਨੂੰ ਹੀ ਬਦਲ ਜਾਣਾ ਹੁੰਦਾ। ਜੇ ਅਸੀਂ ਬਦਲ ਜਾਈਏ ਦੋਸਤੀ ਦੇ ਸਤਰ ਤੇ, ਘਰ ਦੇ, ਪਰਿਵਾਰ ਦੇ, ਸਮਾਜ ਦੇ, ਤੇ ਸ਼ਾਇਦ ਬਹੁਤ ਕੁਝ ਬਦਲ ਸਕਦਾ। ਬੰਦਾ ਖੁਦ ਨਹੀਂ ਬਦਲਦਾ, ਇਹਦਾ ਦਰਦ ਇਹ ਆ ਕਿ ਇਹ ਦੂਜਿਆਂ ਨੂੰ ਬਦਲਣ 'ਚ ਲੱਗਾ ਰਹਿੰਦਾ। ਇਹ ਹੀ ਮੇਰੇ ਸਵੇਰ ਦੇ ਜਿਹੜੇ ਖੂਬਸੂਰਤ ਵਿਚਾਰ ਮੇਰੇ ਦਿਮਾਗ 'ਚ ਆਏ ਔਰ ਸੈਰ ਕਰਦਿਆਂ ਕਰਦਿਆਂ ਮੈਂ ਕਿਹਾ ਚਲੋ ਇਹ ਮੈਂ ਤੁਹਾਡੇ ਨਾਲ ਸ਼ੇਅਰ ਕਰਦਾ ਜਾਵਾਂ। ਔਰ ਜਿਸ ਤਰ੍ਹਾਂ ਨਰਿੰਦਰ ਸਿੰਘ ਕਪੂਰ ਹੋਣਾਂ ਦੀ ਮੈਨੂੰ ਗੱਲ ਚੇਤੇ ਆ ਜਾਂਦੀ ਵੀ ਲੋਕ ਕਹਿੰਦੇ ਆ ਕਿ ਸੈਰ ਕਰਨ ਦੇ ਨਾਲ ਬੰਦਾ ਜਿਹੜਾ ਤੰਦਰੁਸਤ ਹੋ ਜਾਂਦਾ, ਔਰ ਉਹ ਘੁਮਾ ਕੇ ਇਸੇ ਗੱਲ ਨੂੰ ਕਹਿੰਦੇ ਆ ਕਿ ਸੈਰ ਤੇ ਕਰਦੇ ਹੀ ਤੰਦਰੁਸਤ ਬੰਦੇ। ਮੈਂ ਦੋਵੇਂ ਗੱਲਾਂ ਹੀ ਕਹਿੰਦਾ, ਸੈਰ ਤੁਹਾਨੂੰ ਤੰਦਰੁਸਤ ਵੀ ਕਰਦੀ ਆ ਤੇ ਤੰਦਰੁਸਤ ਬੰਦੇ ਸੈਰ ਵੀ ਕਰਦੇ ਆ। ਇਹ ਕਰਕੇ ਸਵੇਰੇ ਅਸੀਂ ਜੇ 1 ਘੰਟਾ ਨਹੀਂ ਚੱਲ ਸਕਦੇ ਤੇ ਘੱਟੋ ਘੱਟ ਅੱਧਾ ਘੰਟਾ, 25 ਮਿੰਟ ਹੀ ਜੇ ਤੁਰ ਲੈਂਦੇ ਆ ਤੇ ਉਹਦੇ ਨਾਲ ਹੋ ਸਕਦਾ ਡਾਕਟਰਾਂ ਦੀਆਂ ਜਿਹੜੀਆਂ ਅਸੀਂ ਚੱਕਰ ਕੱਢਦੇ ਚੌਖਟਾਂ ਦੇ, ਉਹ ਘੱਟ ਹੋ ਜਾਣ। ਇਹ ਜਿਹੜਾ ਵਾ ਅਜੇ ਰਹਿੰਦੀ ਬੀਜਣ ਵਾਲੀ। ਅੱਛਾ ਅੱਛਾ, ਅੱਜ ਬੀਜ ਦਿਓਗੇ? ਚਲੋ ਚਲੋ। ਤੇ ਇਹ ਜਿਹੜਾ ਆਹ ਦੇਖੋ, ਇਹ ਜਿਹੜੇ ਮੇਰੇ ਡੌਗੀ ਨੇ, ਇਹ ਸਵੇਰੇ ਇਹ ਵੀ ਆਪਦੀ ਖੁਸ਼ੀ ਪੂਰੀ ਕਰ ਲੈਂਦੇ। ਇਹਨਾਂ ਦੇ ਮਨ ਦੀ ਰੀਝ ਪੂਰੀ ਹੋ ਜਾਂਦੀ ਹੈ ਔਰ ਇਹਨਾਂ ਦੀਆਂ ਕਿਲਕਾਰੀਆਂ, ਇਹਨਾਂ ਦੀ ਸਵੇਰ ਦੀ ਤੀਬਰਤਾ ਵੇਖਣ ਵਾਲੀ ਹੁੰਦੀ। ਔਰ ਜਿੰਨਾ ਚਿਰ ਮੈਂ ਸੈਰ ਲਈ ਉੱਠ ਕੇ ਇਹਨਾਂ ਨਾਲ ਨਹੀਂ ਤੁਰ ਜਾਂਦਾ, ਇਹ ਦਰਵਾਜ਼ੇ ਤੇ ਖੜ੍ਹੇ ਦਰਵਾਜ਼ਾ ਖੜਕਾਈ ਜਾਂਦੇ, ਚਾਹੇ ਉਹ ਵੱਡਾ ਗੇਟ ਹੋਵੇ ਚਾਹੇ ਛੋਟਾ ਹੋਵੇ। ਮਤਲਬ ਪ੍ਰਕਿਰਤੀ ਦੇ ਨਿਯਮ ਆ ਜਿਹੜੇ, ਜੇ ਅਸੀਂ ਉਹਨਾਂ ਦੇ ਨਾਲ ਚੱਲਦੇ ਹਾਂ ਤੇ ਪ੍ਰਕਿਰਤੀ ਵੀ ਸਾਡਾ ਜਿਹੜਾ ਸਾਥ ਦਿੰਦੀ ਹੈ। ਔਰ ਸਾਡਾ ਦਰਦ ਇਹੀ ਆ ਕਿ ਇਨਸਾਨ ਕੁਦਰਤ ਨੂੰ ਟਿੱਚ ਜਾਣਨ ਲੱਗ ਪਿਆ, ਜਦੋਂ ਕਿ ਇਹ ਜਿਹੜੀ ਦੌੜ ਆ, ਜੀਵਨ ਬਹੁਤ ਛੋਟਾ, ਇਹ ਤੇ ਖਤਮ ਹੋਣੀ ਨਹੀਂ। ਔਰ ਬ੍ਰਹਿਮੰਡ ਦੀ ਵਿਸ਼ਾਲਤਾ ਤੇ ਇਹ ਆ ਕਿ ਸਾਨੂੰ ਸਭ ਤੋਂ ਨੇੜੇ ਦੇ ਤਾਰੇ ਤੱਕ ਪਹੁੰਚਦਿਆਂ ਵੀ ਕਰੋੜਾਂ ਸਾਲ ਲੱਗ ਜਾਣਗੇ। ਤੇ ਚਲੋ ਖੈਰ, ਇਹ ਗੱਲਾਂ ਤੇ ਮੈਂ ਕਰਦਾ ਨਹੀਂ। ਔਰ ਮੇਰੀ ਇੰਨੀ ਕੁ ਸਾਂਝ ਸੀ ਸਵੇਰ ਦੀ। ਮੇਰੇ ਪਿੱਛੇ ਤੁਸੀਂ ਵੇਖ ਸਕਦੇ ਜੇ ਵੀ ਸੂਰਜ ਜਿਹੜਾ ਵਾ ਉੱਗ ਪਿਆ। ਔਰ ਮੇਰੇ ਪਿੱਛੇ ਉਹ ਤੁਸੀਂ ਦੇਖ ਸਕਦੇ ਇੱਕ ਬੋਹੜ ਦਾ ਦਰਖਤ। ਇਹ ਸਾਡੇ ਵਡੇਰਿਆਂ ਦੀ ਜਗ੍ਹਾ ਵਾ, ਕਿਤੇ ਸਾਡੇ ਇੱਥੇ ਲੱਕੜਦਾਦੇ ਪੜਦਾਦੇ ਜਿਹੜੇ ਉਹਨਾਂ ਦੇ ਸੰਸਕਾਰ ਹੋਏ ਹੋਣਗੇ। ਔਰ ਇਸ ਜਗ੍ਹਾ ਨੂੰ ਸਮਾਧਾਂ ਵਾਲੀ ਕਹਿੰਦੇ ਆ। ਇੱਥੇ ਤੁਸੀਂ ਦੇਖ ਸਕਦੇ ਜੇ ਕਿ ਜਿਹੜਾ ਬੋਹੜ ਆ, ਬੜਾ ਵੱਡਾ ਤਣਾ ਉਹਦਾ, ਔਰ ਇਹਨੂੰ ਇਸੇ ਕਰਕੇ ਬਚਿਆ ਕਿ ਜਗ੍ਹਾ ਦੀ ਸਾਰੇ ਜਣੇ ਰਿਸਪੈਕਟ ਕਰਦੇ ਆ। ਤੇ ਇੱਕ ਮੇਰਾ ਮੈਸੇਜ ਇਹ ਵੀ ਆ ਸਵੇਰ ਦਾ ਕਿ ਜਿਸ ਤਰ੍ਹਾਂ ਇਹ ਵਿਸ਼ਾਲ ਬੋਹੜ ਆ, ਇਹ ਸਾਨੂੰ ਕਿੰਨੀ ਆਕਸੀਜਨ ਦਿੰਦਾ ਕਾਰਬਨ ਨੂੰ ਖਾ ਖਾ ਕੇ, ਇਸੇ ਤਰੀਕੇ ਨਾਲ ਹੋਰ ਦਰਖਤਾਂ ਨੂੰ ਵੀ ਬਚਾਓ। ਔਰ ਪੰਜਾਬ 'ਚ ਬਚਾਇਆ ਵੀ ਜਾ ਰਿਹਾ। ਅੱਗੇ ਨਾਲੋਂ ਜਿਹੜੇ ਲੋਕ ਆ ਦਰਖਤਾਂ ਪ੍ਰਤੀ ਬੜੇ ਸੁਹਿਰਦ ਹੋ ਗਏ ਆ। ਤੇ ਸ਼ਿਵ ਕੁਮਾਰ ਦੀਆਂ ਉਹ ਲਾਈਨਾਂ ਨੇ, ਕੁਝ ਰੁੱਖ ਮੈਨੂੰ ਪੁੱਤ ਲੱਗਦੇ ਨੇ, ਕੁਝ ਰੁੱਖ ਲੱਗਦੇ ਮਾਵਾਂ, ਕੁਝ ਪੁੱਤ ਧੀਆਂ ਰੁੱਖਾਂ ਵਰਗੇ, ਕੁਝ ਲੱਗਦੇ ਨੇ ਬਾਹਵਾਂ, ਕੁਝ ਰੁੱਖ ਠੰਡੀ ਮੇਰੀ ਦਾਦੀ ਵਰਗੇ, ਠੰਡੀਆਂ ਕੂਲੀਆਂ ਛਾਵਾਂ। ਤੇ ਬੜੀ ਸੁੰਦਰ ਕਵਿਤਾ ਵਾ, ਸ਼ਾਇਦ ਮੈਂ ਗਲਤ ਬੋਲੀ ਹੋਵੇ, ਪਰ ਕਵਿਤਾ ਦਾ ਥੀਮ ਇਹੀ ਸੀ। ਤੇ ਕਵਿਤਾ ਜਿਹੜੀ ਆ ਰੁੱਖਾਂ ਨੂੰ ਵੇਖ ਕੇ ਸ਼ਿਵ ਨੇ ਕਹੀ। ਔਰ ਇਹ ਵਾਤਾਵਰਨ ਆ ਜਿਹੜਾ ਸਾਡਾ, ਤੁਸੀਂ ਦੇਖ ਸਕਦੇ ਜੀ ਖੇਤਾਂ 'ਚ ਕਿਤੇ ਕਿਤੇ ਰੁੱਖ ਆ, ਜਿੱਥੇ ਸਾਨੂੰ ਖਾਲੀ ਜਗ੍ਹਾ ਮਿਲੇ ਰੁੱਖ ਜ਼ਰੂਰ ਲਾਓ। ਮੈਂ ਤੁਹਾਡਾ ਆਪਣਾ ਕੀਰਤ ਪ੍ਰਤਾਪ ਪੰਨੂ। ਹੱਸਦੇ ਰਹੋ, ਵਸਦੇ ਰਹੋ, ਜਿੰਦਾਬਾਦ ਰਹੋ, ਖੁਸ਼ ਰਹੋ, ਆਬਾਦ ਰਹੋ। ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਔਰ ਲਾਈਕ ਜ਼ਰੂਰ ਕਰ ਦਿਆ ਕਰੋ।